ਚੜ੍ਹਦੀ ਕਲਾ ਨਾਲ।
ਜੋਧੇ ਵਾਲੇ ਕੰਮ ਆ ਜੋਧਾ ਕੌਮ ਦਾ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ ਵੀਹ ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ। ਉੱਥੇ ਕੁਰਸੀ ਡਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀਝ ਦੇ ਨਾਲ। ਚਲੋ ਉਹਨੂੰ ਭਾਜੀ ਰੱਜ ਕੇ ਉਹਨਾਂ ਨੇ ਕੁੱਟਤਾ। ਐਂਡ ਤੇ ਭੁਪਿੰਦਰ ਸਿੰਘ ਪਤਾ ਕੀ ਕਹਿੰਦਾ, ਉਹ ਯਾਰ ਇੰਨਾ ਤੇ ਆਪਾਂ ਨੂੰ ਕੁੱਟ ਲਿਆ, ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ, ਇਹਨੂੰ ਜੀਣ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ। ਕਹਿੰਦਾ ਮੈਨੂੰ ਤੀਹ ਮਿੰਟ ਤੱਕ ਭਾਜੀ ਰੀਝ ਨਾਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ। ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇਵਾ ਇੰਨਾ ਕੱਢਤਾ ਜੀ। ਇੱਕ ਤੇ ਦੋਨੇ ਸਾਈਡ ਦੀ ਲੱਤਾਂ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਉਹਦੀਆਂ, ਇੰਨੇ ਕੁ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਛਹਿਰਾ ਮਤਲਬ ਕਿ ਸਾਰਾ ਲਹੂ ਲੁਹਾਨ ਹੋਇਆ, ਬਿਲਕੁਲ ਸਹੀ ਹੈ ਭਾਜੀ, ਇਹ 'ਚ ਕੋਈ ਸ਼ੱਕ ਨਹੀਂ ਜੀ, ਠੀਕ ਹੈ। ਪਹਿਲਾਂ ਤਾਂ ਮੈਂ ਗੱਲ ਕਹਿ ਦਾਂ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਹਾਰਾਜ ਦੇ ਅੰਗ ਸੰਗ ਹੋਏ ਕਹਿੰਦਾ ਮੈਂ ਝੂਠ ਇੱਕ ਪਰਸੈਂਟ ਨਹੀਂ ਚ ਬੋਲਾਂਗਾ, ਜੋ ਬੋਲਾਂਗਾ ਸੱਚ ਬੋਲਾਂਗਾ, ਕਿਉਂਕਿ ਵੇਖੋ ਪਹਿਲਾਂ ਸੁਣੀਆਂ ਸੁਣਾਈਆਂ ਗੱਲਾਂ ਸੀ। ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ, ਇਹ 'ਚ ਕੋਈ ਝੂਠ ਨਹੀਂ ਹੋਏਗਾ। ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ, ਪਹਿਲਾਂ ਸੁੱਜੀ ਹੋਈ ਅੱਖ, ਨੀਲ ਸੀ। ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਉਹਦਾ ਇੱਕ ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ ਆਲ ਇਹਦੇ ਉੱਤੇ ਅਟੈਕ ਕੀਤਾ, ਇਹਨੇ ਆਪਣਾ ਬਚਾਅ ਕੀਤਾ। ਇੰਦਰਜੀਤ ਕੋਲ ਰੋਡ ਸੀ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਰੋਡ। ਦੇਖੋ ਜੀ ਜਿਹੜੀ ਲੋਹੇ ਦੀ ਰੋਡ ਦੱਸਦਾ ਪਿਆ, ਇੰਦਰਜੀਤ ਕੋਲ ਲੋਹੇ ਦੀ ਰੋਡ ਸੀ। ਜਿਸ ਤਰ੍ਹਾਂ ਸੰਦੀਪ ਸਿੰਘ ਨੇ ਆਪਣਾ ਬਚਾਅ ਕੀਤਾ, ਪਿੱਛੋਂ ਸੋਟੀ ਮਾਰੀ ਕਿਸੇ ਨੇ, ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ, ਠੀਕ ਹੈ ਜੀ। ਸੰਦੀਪ ਆਪਣਾ ਬਚਾਅ ਕਰਦਾ ਕਰਦਾ ਅੱਗੇ ਭੱਜ ਗਿਆ, ਉਹ ਗਿਆ ਭਾਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਹੈ ਜੀ, ਉੱਥੋਂ ਕੋਈ ਜੇਲ੍ਹ ਦੇ ਅੰਦਰ ਔਨ ਡਿਊਟੀ ਹੈ ਜੀ। ਉਹ ਜਦੋਂ ਲੈ ਕੇ ਆਇਆ ਵਾ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ, ਇੱਕ ਮਿੰਟ ਰੁਕੋ। ਭਾਜੀ ਸੰਦੀਪ ਸਿੰਘ ਦੀ ਬਾਹੋਂ ਫੜ ਕੇ ਲੈ ਕੇ ਆਏ। ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨ ਦੋ ਗਨਮੈਨ ਨੇ ਪਿੱਛੋਂ ਬਾਹਾਂ ਲਈਆਂ ਉਹਦੀਆਂ ਬਿਲਕੁਲ ਇਸ ਤਰ੍ਹਾਂ ਨਾ ਪੂਰੀਆਂ ਬੰਨ੍ਹਤੀਆਂ ਜੀ ਪੂਰੀਆਂ ਇਹਨਾਂ ਨੇ, ਬੰਨ੍ਹ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬੰਨ੍ਹ ਕੇ ਥੱਲੋਂ ਭਾਜੀ ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ। ਚਲੋ ਐਡੀ ਮੋਟੀ ਡਾਂਗ ਕਹਿੰਦਾ ਸੰਨੀ ਕਹਿੰਦਾ ਮੇਰੇ ਮਾਰਨੀ ਸ਼ੁਰੂ ਕਰਤੀ। ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨਾ ਭਾਜੀ, ਉਹ ਵੀ ਚੀਕ ਮਾਰਦਾ ਵਾ। ਕਹਿੰਦਾ ਜੀ ਚੀਕਾਂ ਕਢਾ। ਇਹ ਗੱਲ ਕਹੀ ਜੇ ਭੁਪਿੰਦਰ ਸਿੰਘ ਵਿਰਕ ਐਸਐਸਪੀ, ਉਹਨੇ ਕਿਹਾ, ਕਹਿੰਦਾ ਜੀ ਚੀਕਾਂ ਕਢਾ। ਤੇ ਸੰਦੀਪ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾਂ ਚੀਕ ਕਢਵਾ ਕੇ ਵਿਖਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ, ਹੌਸਲੇ, ਚੜ੍ਹਦੀ ਕਲਾ ਨਾਲ ਹੌਸਲੇ।
ਵਾਹਿਗੁਰੂ।
ਨਹੀਂ ਨਹੀਂ, ਕੋਈ ਨੀ। ਯੋਧੇ ਵਾਲੇ ਕੰਮ ਆ, ਯੋਧਾ ਉਹ ਕੌਮ ਦਾ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ ਵੀਹ ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ। ਕੋਈ ਬੰਦੇ ਨੂੰ ਸ਼ਰਮ ਹਯਾ ਚਾਹੀਦੀ ਆ। ਤੁਸੀਂ ਮੌਜੂਦਾ ਆਫੀਸਰ ਜੇ ਜੇਲ੍ਹ ਦੇ ਅੰਦਰ, ਠੀਕ ਹੈ। ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ।
ਉਹ ਵੀਹ ਬੰਦੇ ਕੌਣ ਦੱਸਦੇ ਸੀ, ਕੌਣ ਸੀ ਬੰਦੇ ਜੀ?
ਮੈਂ ਡਿਟੇਲ 'ਚ ਲੈ ਕੇ ਆਇਆ ਜੀ। ਧਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ, ਉਹਦੇ ਤਿੰਨ ਗਨਮੈਨ, ਬਾਲ ਕਿਸ਼ਨ ਹੈਗਾ ਜਿਹਦੇ ਅੰਦਰ, ਰਾਮ ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ, ਠੀਕ ਹੈ ਜੀ। ਅਰਪਨ ਜੋਤ ਸੁਪਰੀਡੈਂਟ ਨਾਲ ਦੇ ਗਨਮੈਨ ਜੇ, ਜੋਗਿੰਦਰ ਸਿੰਘ ਹੈਗਾ ਜੇ, ਸੁਖਜੀਤ ਸਿੰਘ ਹੈਗਾ ਜੇ, ਨਵਜੋਤ ਸਿੰਘ ਹੈਗਾ ਜੇ, ਭੁਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਡਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਨੂੰ ਕੁੱਟੋ ਰੀਝ ਦੇ ਨਾਲ। ਚਲੋ ਉਹਨੂੰ ਭਾਜੀ ਰੱਜ ਕੇ ਉਹਨਾਂ ਨੇ ਕੁੱਟਤਾ। ਐਂਡ ਤੇ ਭੁਪਿੰਦਰ ਸਿੰਘ ਪਤਾ ਕੀ ਕਹਿੰਦਾ, ਉਹ ਯਾਰ ਇੰਨਾ ਤੇ ਆਪਾਂ ਨੂੰ ਕੁੱਟ ਲਿਆ, ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ, ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ। ਫਿਰ ਵੇਖੋ ਭਾਜੀ ਤੀਹ ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ ਇੱਕ ਮਿੰਟ ਦੇ ਇੱਧਰ ਤੋਂ। ਕਹਿੰਦਾ ਮੈਨੂੰ ਤੀਹ ਮਿੰਟ ਤੱਕ ਭਾਜੀ ਰੀਝ ਨਾਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ। ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇਵਾ ਇੰਨਾ ਕੱਢਤਾ ਜੀ। ਅਟੈਕ ਵੀ ਆਪ ਕਰਾਇਆ, ਵਾਕਈ ਸਹੀ ਕਹਿੰਦਾ ਪਿਆ, ਅਟੈਕ ਵੀ ਉਹਨਾਂ ਨੇ ਆਪ ਕਰਾਇਆ। ਵੇਖੋ ਤਿੰਨ ਬੰਦੇ ਤੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣਗੇ। ਦੇਖੋ ਬੜੀ ਵੇਖੋ ਉਹਨਾਂ ਦਾ ਨਾ ਚਾਰ ਪੰਜ ਛੇ ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਸੀ ਬੜਾ ਤਗੜਾ ਉਹਨਾਂ ਦਾ। ਉਹਨਾਂ ਨੂੰ ਟਿਚਕਰਾਂ ਟੁਚਕਰਾਂ ਬੜੀਆਂ ਕਰਦੇ। ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਵਾਂਗਾ।
ਐਸਐਸਪੀ ਆ ਜਿਹੜਾ ਸੌਦਾ ਜੀ।
ਉਹ ਜਿਹੜਾ ਜੇਲ੍ਹ ਦਾ ਸੁਪਰਡੈਂਟ ਆ, ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ, ਰੱਬ ਦਾ ਵਾਸਤਾ ਜੇ ਇਹਦੀ ਬੈਰਕ ਚੇਂਜ ਕਰ ਦਿਓ, ਕੁਛ ਕਰ ਦਿਓ, ਕੱਲ੍ਹ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ।
ਹੌਸਲੇ, ਚੜ੍ਹਦੀ ਕਲਾ ਨਾਲ ਹੌਸਲੇ।
ਯੋਧੇ ਵਾਲੇ ਕੰਮ ਆ ਯੋਧਾ ਉਹ ਕੌਮ ਦਾ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ ਵੀਹ ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ। ਉੱਥੇ ਕੁਰਸੀ ਡਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀਝ ਦੇ ਨਾਲ। ਚਲੋ ਉਹਨੂੰ ਭਾਜੀ ਰੱਜ ਕੇ ਉਹਨਾਂ ਨੇ ਕੁੱਟਤਾ। ਐਂਡ ਤੇ ਭੁਪਿੰਦਰ ਸਿੰਘ ਪਤਾ ਕੀ ਕਹਿੰਦਾ, ਉਹ ਯਾਰ ਇੰਨਾ ਤੇ ਆਪਾਂ ਨੂੰ ਕੁੱਟ ਲਿਆ, ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ, ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ। ਕਹਿੰਦਾ ਮੈਨੂੰ ਤੀਹ ਮਿੰਟ ਤੱਕ ਭਾਜੀ ਰੀਝ ਨਾਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ। ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇਵਾ ਇੰਨਾ ਕੱਢਤਾ ਜੀ। ਇੱਕ ਤੇ ਦੋਨੇ ਸਾਈਡ ਦੀਆਂ ਲੱਤਾਂ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਉਹਦੀਆਂ, ਐਨੇ ਕੁ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਛਹਿਰਾ ਮਤਲਬ ਕਿ ਸਾਰਾ ਲਹੂ ਲੁਹਾਨ ਹੋਇਆ, ਬਿਲਕੁਲ ਸਹੀ ਹੈ ਭਾਜੀ, ਇਹ 'ਚ ਕੋਈ ਸ਼ੱਕ ਨਹੀਂ ਜੀ, ਠੀਕ ਹੈ। ਪਹਿਲਾਂ ਤਾਂ ਮੈਂ ਗੱਲ ਕਹਿ ਦਾਂ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਹਾਰਾਜ ਤੋਂ ਅੰਗ ਸੰਗ ਹੋਏ ਕਹਿੰਦਾ ਮੈਂ ਝੂਠ ਇੱਕ ਪਰਸੈਂਟ ਨਹੀਂ ਚ ਬੋਲਾਂਗਾ, ਜੋ ਬੋਲਾਂਗਾ ਸੱਚ ਬੋਲਾਂਗਾ, ਕਿਉਂਕਿ ਵੇਖੋ ਪਹਿਲਾਂ ਸੁਣੀਆਂ ਸੁਣਾਈਆਂ ਗੱਲਾਂ ਸੀ। ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ, ਇਹ 'ਚ ਕੋਈ ਝੂਠ ਨਹੀਂ ਹੋਏਗਾ। ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ, ਪਹਿਲਾਂ ਸੁੱਜੀ ਹੋਈ ਅੱਖ ਨੀਲ ਸੀ। ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਉਹਦਾ ਇੱਕ ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ ਆਲ ਇਹਦੇ ਉੱਤੇ ਅਟੈਕ ਕੀਤਾ, ਇਹਨੇ ਆਪਣਾ ਬਚਾਅ ਕੀਤਾ। ਇੰਦਰਜੀਤ ਕੋਲ ਰੋਡ ਸੀ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਰੋਡ। ਦੇਖੋ ਜੀ ਜਿਹੜੀ ਲੋਹੇ ਦੀ ਰੋਡ ਦੱਸਦਾ ਪਿਆ, ਇੰਦਰਜੀਤ ਕੋਲ ਲੋਹੇ ਦੀ ਰੋਡ ਸੀ। ਜਿਸ ਤਰ੍ਹਾਂ ਸੰਦੀਪ ਸਿੰਘ ਨੇ ਆਪਣਾ ਬਚਾਅ ਕੀਤਾ, ਪਿੱਛੋਂ ਸੋਟੀ ਮਾਰੀ ਕਿਸੇ ਨੇ, ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ, ਠੀਕ ਹੈ ਜੀ। ਸੰਦੀਪ ਆਪਣਾ ਬਚਾਅ ਕਰਦਾ ਕਰਦਾ ਅੱਗੇ ਭੱਜ ਗਿਆ, ਉਹ ਗਿਆ ਭਾਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਹੈ ਜੀ, ਉੱਥੋਂ ਕੋਈ ਜੇਲ੍ਹ ਦੇ ਅੰਦਰ ਔਨ ਡਿਊਟੀ ਹੈ ਜੀ। ਉਹ ਜਦੋਂ ਲੈ ਕੇ ਆਇਆ ਵਾ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ, ਇੱਕ ਮਿੰਟ ਰੁਕੋ। ਭਾਜੀ ਸੰਦੀਪ ਸਿੰਘ ਦੀ ਬਾਹੋਂ ਫੜ ਕੇ ਲੈ ਕੇ ਆਏ। ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨ ਦੋ ਗਨਮੈਨ ਨੇ ਪਿੱਛੋਂ ਬਾਹਾਂ ਲਈਆਂ ਉਹਦੀਆਂ ਬਿਲਕੁਲ ਇਸ ਤਰ੍ਹਾਂ ਨਾ ਪੂਰੀਆਂ ਬੰਨ੍ਹਤੀਆਂ ਜੀ ਪੂਰੀਆਂ ਇਹਨਾਂ ਨੇ, ਬੰਨ੍ਹ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬੰਨ੍ਹ ਕੇ ਥੱਲੋਂ ਭਾਜੀ ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ। ਚਲੋ ਐਡੀ ਮੋਟੀ ਡਾਂਗ ਕਹਿੰਦਾ ਸੰਨੀ ਕਹਿੰਦਾ ਮੇਰੇ ਮਾਰਨੀ ਸ਼ੁਰੂ ਕਰਤੀ। ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨੇ ਭਾਜੀ, ਉਹ ਵੀ ਚੀਕ ਮਾਰਦਾ ਵਾ। ਕਹਿੰਦਾ ਜੀ ਚੀਕਾਂ ਕਢਾ। ਇਹ ਗੱਲ ਕਹੀ ਜੇ ਭੁਪਿੰਦਰ ਸਿੰਘ ਵਿਰਕ ਐਸਐਸਪੀ, ਉਹਨੇ ਕਿਹਾ, ਕਹਿੰਦਾ ਚੀਕਾਂ ਕਢਾ। ਤੇ ਸੰਦੀਪ ਸਿੰਘ ਨੇ ਕੋਈ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾਂ ਚੀਕ ਕਢਵਾ ਕੇ ਵਿਖਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ।
ਵਾਹਿਗੁਰੂ।
ਹੌਸਲੇ, ਚੜ੍ਹਦੀ ਕਲਾ ਨਾਲ ਹੌਸਲੇ।
ਨਹੀਂ ਨਹੀਂ, ਕੋਈ ਨੀ।
ਯੋਧੇ ਵਾਲੇ ਕੰਮ ਆ ਯੋਧਾ ਉਹ ਕੌਮ ਦਾ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ ਵੀਹ ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ, ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ। ਕੋਈ ਬੰਦੇ ਨੂੰ ਸ਼ਰਮ ਹਯਾ ਚਾਹੀਦੀ ਆ। ਤੁਸੀਂ ਮੌਜੂਦਾ ਆਫੀਸਰ ਜੇ ਜੇਲ੍ਹ ਦੇ ਅੰਦਰ, ਠੀਕ ਹੈ। ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ।
ਉਹ ਵੀਹ ਬੰਦੇ ਕੌਣ ਦੱਸਦੇ ਸੀ, ਕੌਣ ਸੀ ਬੰਦੇ ਜੀ?
ਮੈਂ ਡਿਟੇਲ ਚ ਲੈ ਕੇ ਆਇਆ ਜੀ। ਧਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ, ਉਹਦੇ ਤਿੰਨ ਗਨਮੈਨ, ਬਾਲ ਕਿਸ਼ਨ ਹੈਗਾ ਜਿਹਦੇ ਅੰਦਰ, ਰਾਮ ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ, ਠੀਕ ਹੈ ਜੀ। ਅਰਪਨ ਜੋਤ ਸੁਪਰੀਡੈਂਟ ਨਾਲ ਦੇ ਗਨਮੈਨ ਜੇ, ਜੋਗਿੰਦਰ ਸਿੰਘ ਹੈਗਾ ਜੇ, ਸੁਖਜੀਤ ਸਿੰਘ ਹੈਗਾ ਜੇ, ਨਵਜੋਤ ਸਿੰਘ ਹੈਗਾ ਜੇ, ਭੁਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਡਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਨੂੰ ਕੁੱਟੋ ਰੀਝ ਦੇ ਨਾਲ। ਚਲੋ ਉਹਨੂੰ ਭਾਜੀ ਰੱਜ ਕੇ ਉਹਨਾਂ ਨੇ ਕੁੱਟਤਾ। ਐਂਡ ਤੇ ਭੁਪਿੰਦਰ ਸਿੰਘ ਪਤਾ ਕੀ ਕਹਿੰਦਾ, ਉਹ ਯਾਰ ਇੰਨਾ ਤੇ ਆਪਾਂ ਨੂੰ ਕੁੱਟ ਲਿਆ, ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ, ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ। ਫਿਰ ਵੇਖੋ ਭਾਜੀ ਤੀਹ ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ ਇੱਕ ਮਿੰਟ ਦੇ ਇੱਧਰ ਤੋਂ। ਕਹਿੰਦਾ ਮੈਨੂੰ ਤੀਹ ਮਿੰਟ ਤੱਕ ਭਾਜੀ ਰੀਝ ਨਾਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ। ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇਵਾ ਇੰਨਾ ਕੱਢਤਾ ਜੀ। ਅਟੈਕ ਵੀ ਆਪ ਕਰਾਇਆ, ਵਾਕਈ ਸਹੀ ਕਹਿੰਦਾ ਪਿਆ, ਅਟੈਕ ਵੀ ਉਹਨਾਂ ਨੇ ਆਪ ਕਰਾਇਆ। ਵੇਖੋ ਤਿੰਨ ਬੰਦੇ ਤੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣਗੇ। ਦੇਖੋ ਬੜੀ ਵੇਖੋ ਉਹਨਾਂ ਦਾ ਨਾ ਚਾਰ ਪੰਜ ਛੇ ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਸੀ ਬੜਾ ਤਗੜਾ ਉਹਨਾਂ ਦਾ। ਉਹਨਾਂ ਨੂੰ ਟਿਚਕਰਾਂ ਟੁਚਕਰਾਂ ਬੜੀਆਂ ਕਰਦੇ। ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਵਾਂਗਾ।
ਐਸਐਸਪੀ ਆ ਜਿਹੜਾ ਸੌਦਾ ਜੀ।
ਉਹ ਜਿਹੜਾ ਜੇਲ੍ਹ ਦਾ ਸੁਪਰਡੈਂਟ ਆ, ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ, ਰੱਬ ਦਾ ਵਾਸਤਾ ਜੇ ਇਹਦੀ ਬੈਰਕ ਚੇਂਜ ਕਰ ਦਿਓ, ਕੁਛ ਕਰ ਦਿਓ, ਕੱਲ੍ਹ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ।